ਸੁਸ਼ੀਲ ਕੁਮਾਰ ਰਿੰਕੂ ਨੇ ਸ਼ੀਤਲ ਅੰਗੁਰਾਲ ਨੂੰ ਦੱਸਿਆ ਜਲੰਧਰ ਵੈਸਟ ਦੀ ਟਿਕਟ ਲਈ ਪਹਿਲਾ ਦਾਅਵੇਦਾਰ। ਬੋਲੇ, ਭਾਜਪਾ ਦੀ ਕੇਂਦਰੀ ਲੀਡਰਸ਼ਿਪ ਦੀ ਅੰਗੁਰਾਲ ਦੇ ਨਾਲ ਹੈ ਕਮਿਟਮੈਂਟ, ਮੈਂ ਦੇਵਾਂਗਾ ਪੂਰਾ ਸਮਰਥਨ। ਸੀਐਮ ਮਾਨ ਪਰਿਵਾਰ ਦੇ ਨਾਲ ਜਲੰਧਰ ਦੇ ਵਿੱਚ ਹੋਣਗੇ ਸ਼ਿਫਟ। ਹਫ਼ਤੇ ਦੇ ਵਿੱਚ 2-3 ਦਿਨ ਰਹਿਣਗੇ ਜਲੰਧਰ। ਕਿਰਾਏ ਦੇ ਘਰ ਦੇ ਵਿੱਚ ਰਹਿ ਕੇ ਪਾਰਟੀ ਗਤੀਵਿਧੀਆਂ ਤੇ ਰੱਖਣਗੇ ਨਜ਼ਰ। ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਦੇ ਵਿੱਚੋਂ ਸਿਕੰਦਰ ਸਿੰਘ ਮਲੂਕਾ ਦੀ ਛੁੱਟੀ। ਬਲਵਿੰਦਰ ਸਿੰਘ ਭੁੰਦੜ ਨੂੰ ਬਣਾਇਆ ਕਮੇਟੀ ਦਾ ਪ੍ਰਧਾਨ। ਗੁਲਜ਼ਾਰ ਸਿੰਘ ਰਣੀਕੇ ਅਤੇ ਮਹੇਸ਼ ਇੰਦਰ ਗਰੇਵਾਲ ਨੂੰ ਵੀ ਬਣਾਇਆ ਮੈਂਬਰ। ਲੋਕ ਸਭਾ ਚੋਣਾਂ ਤੋਂ ਬਾਅਦ ਐਕਸ਼ਨ ਦੇ ਵਿੱਚ ਪੰਜਾਬ ਭਾਜਪਾ। ਅੱਜ ਇੱਕ ਤੋਂ ਬਾਅਦ ਇੱਕ ਪਾਰਟੀ ਦੀਆਂ ਚਾਰ ਮੀਟਿੰਗਾਂ। ਸਵੇਰੇ 11 ਵਜੇ ਤੋਂ ਸ਼ੁਰੂ ਹੋਏਗਾ ਸਿਲਸਿਲਾ, ਸ਼ਾਮ 5 ਵਜੇ ਕੋਰ ਕਮੇਟੀ ਦੀ ਬੈਠਕ। italy ਵਿੱਚ G7 summit ਦੇ ਵਿੱਚ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਨੂੰ ਮਿਲੇ ਪ੍ਰਧਾਨ ਮੰਤਰੀ ਮੋਦੀ। ਭਾਰਤ ਕੈਨੇਡਾ ਵਿਵਾਦ ਤੋਂ ਬਾਅਦ ਪਹਿਲੀ ਮੁਲਾਕਾਤ। ਹਰਦੀਪ ਸਿੰਘ ਨਿੱਜਰ ਕਤਲਕਾਂਡ ਨੂੰ ਲੈ ਕੇ ਦੋਹਾਂ ਦੇਸ਼ਾਂ ਦੇ ਵਿਚਾਲੇ ਹੈ ਤਣਾਅ। ਹਿਮਾਚਲ ਦੇ ਵਿੱਚ ਪਹਾੜਾਂ ਦੀ ਸੈਰ ਕਰਨ ਗਏ ਐਨਆਰਆਈ ਜੋੜੇ ਦੀ ਬੁਰੀ ਤਰ੍ਹਾਂ ਕੁੱਟਮਾਰ। ਪਤਨੀ ਦੇ ਨਾਲ ਘੁੰਮਣ ਆਇਆ ਸੀ ਪੰਜਾਬੀ ਐਨਆਰਆਈ। ਗੱਡੀ ਦੀ ਪਾਰਕਿੰਗ ਨੂੰ ਲੈ ਕੇ ਹੋਈ ਸੀ ਬਹਿਸ। ਬ੍ਰੇਕ ਤੋਂ ਬਾਅਦ ਸਵਾਗਤ ਹੈ। ਤਾਂ italy ਤੋਂ ਭਾਰਤ ਪਰਤੇ ਨੇ ਪ੍ਰਧਾਨ ਮੰਤਰੀ ਮੋਦੀ। G7 summit ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਅੱਜ ਹੀ ਭਾਰਤ ਪਹੁੰਚੇ ਨੇ। italy ਦੇ ਵਿੱਚ ਪੀਐਮ ਨੇ ਗਲੋਬਲ ਲੀਡਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਸੱਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। G7 ਦੇ ਆਊਟਰੀਚ ਸੈਸ਼ਨ ਨੂੰ ਵੀ pm modi ਨੇ ਸੰਬੋਧਨ ਕੀਤਾ ਹੈ। ਤਾਂ ਗਲੋਬਲ ਲੀਡਰਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਤੇ ਚਰਚਾ ਕੀਤੀ ਗਈ ਹੈ, ਪੀਐਮ ਨੇ ਦੱਸਿਆ ਹੈ। ਤਾਂ ਸੱਤ ਤਸਵੀਰਾਂ, ਰਾਸ਼ਟਰਪਤੀ ਯੂਐਸ ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਪ੍ਰਧਾਨ ਮੰਤਰੀ ਯੂਕੇ ਔਰ ਪੋਪ ਫਰਾਂਸਿਸ ਦੇ ਨਾਲ ਜਸਟਿਨ ਟਰੂਡੋ। ਦੱਸਦੇ ਕਿ ਜਸਟਿਨ ਟਰੂਡੋ ਦੇ ਨਾਲ ਇਹ ਪਹਿਲੀ ਮੁਲਾਕਾਤ ਹੈ ਸਾਰੇ ਵਿਵਾਦ ਤੋਂ ਬਾਅਦ। ਨਿੱਜਰ ਕਤਲਕਾਂਡ ਨੂੰ ਲੈ ਕੇ ਜੋ ਵਿਵਾਦ ਚੱਲਿਆ, ਉਸ ਤੋਂ ਬਾਅਦ ਇਹ ਮੁਲਾਕਾਤ। ਤਾਂ ਪ੍ਰਧਾਨ ਮੰਤਰੀ italy giorgia meloni ਦੇ ਨਾਲ ਮੁਲਾਕਾਤ ਕੀਤੀ ਗਈ ਹੈ ਔਰ france ਦੇ ਰਾਸ਼ਟਰਪਤੀ ਦੇ ਨਾਲ, ਨਾਲ ਹੀ ਯੂਕਰੇਨ ਦੇ ਰਾਸ਼ਟਰਪਤੀ ਦੇ ਨਾਲ। ਤਾਂ ਇਹ ਸੈਲਫੀਜ਼ ਜਿਹੜੀਆਂ ਨੇ, ਕੁਝ ਯਾਦਾਂ ਅਸੀਂ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਜੋ ਵੱਡਾ ਸਮਾਗਮ ਹੁੰਦਾ ਹੈ, ਉਸ ਦੇ ਵਿੱਚ ਸਾਰੇ ਪ੍ਰਤੀਨਿਧੀ ਵਿਦੇਸ਼ਾਂ ਤੋਂ ਪਹੁੰਚਦੇ ਨੇ। ਤਾਂ ਹੁਣ ਇਹ ਕੁਝ ਯਾਦਾਂ ਹੁੰਦੀਆਂ ਨੇ ਜੋ ਕੈਪਚਰ ਕੀਤੀਆਂ ਜਾਂਦੀਆਂ ਨੇ ਔਰ pm modi ਨਾਲ ਸੈਲਫੀ ਲਈ ਗਈ ਹੈ। ਤਾਂ ਇਹ ਇਟਾਲੀਅਨ ਪੀਐਮ ਨੇ, ਦੱਸ ਦਈਏ ਕਿ ਮੇਲੋਨੀ, ਜਿਨ੍ਹਾਂ ਨੇ ਸੈਲਫੀ ਲਈ ਹੈ pm modi ਦੇ ਨਾਲ ਔਰ pm modi ਵੀ ਦੱਸ ਦਈਏ ਕਿ ਉਸ ਸੈਲਫੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਰਿਸਪੌਂਸ ਕਰ ਰਹੇ ਨੇ। ਇਕੱਠਿਆਂ ਨੇ ਸੈਲਫੀ ਲਈ ਹੈ। ਇੱਕ ਸਕਾਰਾਤਮਕ ਤਸਵੀਰ ਅਸੀਂ ਇਸ ਨੂੰ ਕਹਿ ਸਕਦੇ ਹਾਂ। ਔਰ ਜਸਟਿਨ ਟਰੂਡੋ ਦੀ ਇਹ ਤਸਵੀਰ ਜਿਹੜੀ ਹੈ ਔਰ ਆਪਣੇ ਆਪ ਦੇ ਵਿੱਚ ਕਹਿ ਸਕਦੇ ਕਿ ਠੀਕ ਠਾਕ ਮੁਲਾਕਾਤ ਹੋਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਲੰਮਾ ਸਮਾਂ ਹੋ ਚੁੱਕਿਆ ਹੈ, ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਇਹ ਸਾਰੇ ਵਿਵਾਦ ਨੂੰ ਚੱਲਦੇ ਹੋਏ, ਨਿੱਜਰ ਕਤਲਕਾਂਡ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਇਲਜ਼ਾਮ ਤਰਾਸ਼ੀਆਂ ਦਾ ਦੌਰ ਰਿਹਾ, ਕਾਫੀ ਸਖਤਾਈ ਵੀ ਦੋਵਾਂ ਦੇਸ਼ਾਂ ਨੇ ਆਪਣੇ ਆਪਣੇ ਪਾਸੇ ਤੋਂ ਕੀਤੀ ਹੈ। ਤਾਂ ਹੁਣ ਉਹ ਸਾਰੇ ਵਿਵਾਦ ਦੇ ਵਿਚਾਲੇ ਇਹ ਪਹਿਲੀ ਮੁਲਾਕਾਤ ਹੈ। ਤਾਂ pm modi ਦੇ ਨਾਲ ਜਸਟਿਨ ਟਰੂਡੋ ਗੱਲਬਾਤ ਕਰਦੇ ਹੋਏ, ਮੁਲਾਕਾਤ ਕਰਦੇ ਹੋਏ, ਤਾਂ ਹਲਕੇ ਫੁਲਕੇ ਅੰਦਾਜ਼ 'ਚ ਅਸੀਂ ਕਹਿ ਸਕਦੇ ਹਾਂ ਇਹ ਮੁਲਾਕਾਤ ਹੋਈ ਹੈ। ਹੱਸਦੇ ਨਜ਼ਰ ਆ ਰਹੇ ਨੇ ਹਲਕੇ ਫੁਲਕੇ ਅੰਦਾਜ਼ ਦੇ ਵਿੱਚ, ਕਿਉਂਕਿ ਜਿਹੜੀਆਂ ਇੱਕ ਵਾਰ ਤਲਖੀਆਂ ਬਣੀਆਂ ਤਾਂ ਉਸ ਨੂੰ ਥੋੜਾ ਸਮਾਂ ਲੱਗੇਗਾ ਅਜੇ ਮਿਟਣ ਦੇ ਵਿੱਚ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਉਹ ਮਸਲਾ ਵੀ ਹੱਲ ਨਹੀਂ ਹੋਇਆ। ਤਾਂ ਇਟਾਲੀਅਨ ਦੱਸ ਦਈਏ ਕਿ ਪੀਐਮ ਮੇਲੋਨੀ ਦੇ ਨਾਲ ਮੁਲਾਕਾਤ, ਸੈਲਫੀ ਜਦੋਂ ਲਈ ਗਈ ਹੈ ਤਾਂ italy ਦੀ ਪੀਐਮ giorgia meloni ਦੇ ਵੱਲੋਂ pm modi ਨਾਲ ਸੈਲਫੀ ਲੈਂਦਿਆਂ ਦੀਆਂ ਤਸਵੀਰ ਇਹ ਸਾਹਮਣੇ ਆਈ ਹੈ। ਇਸ ਦੇ ਵਿੱਚ ਦੋਵੇਂ ਲੀਡਰ ਹਲਕੇ ਫੁਲਕੇ ਅੰਦਾਜ਼ ਦੇ ਵਿੱਚ ਹੱਸਦੇ ਹੋਏ ਨਜ਼ਰ ਆ ਰਹੇ। ਅੱਗੇ ਵਧਦੇ ਹਾਂ ਤਾਂ ਸੀਐਮ ਮਾਨ ਦੇ ਜਲੰਧਰ ਦੇ ਵਿੱਚ ਪੱਕੇ ਡੇਰੇ ਨੇ। ਹੁਣ ਤੋਂ ਦੱਸ ਦਈਏ ਕਿ ਜਲੰਧਰ ਦੇ ਵਿੱਚ ਕਿਰਾਏ ਦੇ ਘਰ ਦੇ ਵਿੱਚ ਰਹਿਣਗੇ ਸੀਐਮ ਮਾਨ। ਜਲੰਧਰ ਦੇ ਵਿੱਚ ਰਹਿ ਕੇ ਪਾਰਟੀ ਗਤੀਵਿਧੀਆਂ ਤੇ ਨਜ਼ਰ ਰੱਖਣਗੇ। ਪਾਰਟੀ ਪਰਿਵਾਰ ਦੇ ਨਾਲ ਦੱਸ ਦਈਏ ਕਿ ਜਲੰਧਰ ਦੇ ਵਿੱਚ ਸ਼ਿਫਟ ਹੋ ਰਹੇ ਨੇ, ਹਫਤੇ 'ਚ 2 ਤੋਂ 3 ਦਿਨ ਉੱਥੇ ਹੀ ਰਹਿਣਗੇ, ਜੋ ਜਾਣਕਾਰੀ ਮਿਲ ਰਹੀ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਸੰਗਰੂਰ ਦੇ ਵਿੱਚ ਕਿਰਾਏ ਤੇ ਘਰ ਲਿਆ ਸੀ, ਪਰ ਜਲੰਧਰ ਦੇ ਵਿੱਚ ਟੈਂਪਰੇਰੀ ਤੌਰ ਤੇ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਇਹ ਜਾਣਕਾਰੀ ਮਿਲ ਰਹੀ ਹੈ ਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ 2 ਤੋਂ 3 ਦਿਨ ਜਿਹੜਾ ਗੇੜਾ ਹੈ ਉਹ ਰਹੇਗਾ ਸੀਐਮ ਮਾਨ ਦਾ ਖੁਦ ਜਲੰਧਰ ਦੇ ਵਿੱਚ। ਜਲੰਧਰ ਦੀ ਗੱਲ ਕੀਤੀ ਜਾਵੇ, ਦੱਸ ਦਈਏ ਕਿ ਸੀਟ ਹਾਰੀ ਹੈ ਆਮ ਆਦਮੀ ਪਾਰਟੀ, ਖਾਸ ਤੌਰ ਤੇ ਦੁਆਬੇ ਦਾ ਜ਼ਿਕਰ ਕਰਦੇ ਆ ਤਾਂ ਬਹੁਤ ਹੀ ਵਧੀਆ ਕੋਈ ਜਿੱਤ ਹਾਸਿਲ ਹੁੰਦੀ ਹੋਈ ਨਜ਼ਰ ਨਹੀਂ ਆਈ ਆਮ ਆਦਮੀ ਪਾਰਟੀ ਨੂੰ। ਹਾਲਾਂਕਿ ਜਦੋਂ 2022 ਦੇ ਨਤੀਜੇ ਸਨ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਬਹੁਤ ਵਧੀਆ ਰਿਸਪੌਂਸ ਮਿਲਿਆ ਸੀ, ਪਰ ਕਿਤੇ ਨਾ ਕਿਤੇ ਹੁਣ ਇੱਕ ਪਾਰਟੀ ਨੇ ਪੂਰੀ ਤਰ੍ਹਾਂ ਦੇ ਨਾਲ ਆਪਣੇ ਪੱਧਰ ਤੇ ਅਸੀਂ ਕਹਿ ਸਕਦੇ ਹਾਂ ਕਿ ਜ਼ਿਆਦਾ ਐਕਟਿਵਨੈਸ ਦਿਖਾਈ ਹੈ ਔਰ ਖੁਦ ਸੀਐਮ ਮਾਨ, ਜੋ ਕਿ ਪ੍ਰਧਾਨ ਵੀ ਨੇ ਪਾਰਟੀ ਦੇ, ਸੀਐਮ ਵੀ ਨੇ ਔਰ ਨਾਲ ਹੀ ਪੂਰੇ ਐਕਟਿਵ ਲੀਡਰ ਨੇ। ਅਸੀਂ ਵੇਖਿਆ 2024 ਚ ਚੋਣਾਂ ਜਿਹੜੀਆਂ ਲੋਕ ਸਭਾ ਦੀਆਂ ਲੰਘ ਕੇ ਹਟੀਆਂ ਨੇ ਤਾਂ ਇਸ ਦੇ ਵਿੱਚ ਪੂਰਾ ਜੋਸ਼ ਦੇ ਨਾਲ ਔਰ ਰੋਡ ਸ਼ੋਅ ਕਰਦੇ ਹੋਏ ਸੀਐਮ ਭਗਵੰਤ ਮਾਨ ਖੁਦ ਨਜ਼ਰ ਆਏ ਸਨ। ਤਾਂ ਹੁਣ ਜਲੰਧਰ ਦੀ ਕਮਾਨ ਸਾਂਭਣਗੇ। ਪੰਕਜ ਕਪਾਹੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਪੰਕਜ, ਹੋਰ ਕੀ ਕੁਝ ਵਧੇਰੇ ਜਾਣਕਾਰੀ ਹੈ?
ਦੇਖੋ, ਜਲੰਧਰ ਦੇ ਦੀਪਨਗਰ ਦੇ ਵਿੱਚ ਘਰ ਫਾਈਨਲਾਈਜ਼ ਕਰ ਲਿੱਤਾ ਗਿਆ ਹੈ ਔਰ ਇਸ ਦੀ ਜਾਣਕਾਰੀ ਆਮ ਆਦਮੀ ਪਾਰਟੀ ਦੇ ਜਲੰਧਰ ਦੇ ਜਿਹੜੇ ਲੀਡਰ ਨੇ ਜਗਤਾਰ ਸੰਘੇੜਾ ਨੇ ਦਿੱਤੀ ਵੀ ਹੈ, ਕਿਉਂਕਿ ਮਾਲਵੇ ਦੇ ਵਿੱਚ ਆਮ ਆਦਮੀ ਪਾਰਟੀ ਮਜ਼ਬੂਤ ਨਜ਼ਰ ਆਉਂਦੀ ਹੈ, ਲੇਕਿਨ ਦੁਆਬੇ ਤੇ ਮਾਝੇ ਦੇ ਵਿੱਚ ਕਿਵੇਂ ਮਜ਼ਬੂਤ ਕੀਤਾ ਜਾਵੇ ਔਰ 2027 ਤੋਂ ਪਹਿਲਾਂ ਕਿਤੇ ਨਾ ਕਿਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਮਾਸਟਰ ਸਟ੍ਰੋਕ ਵੀ ਕਹਿ ਸਕਦੇ ਹਾਂ, ਕਿਉਂਕਿ ਪਹਿਲੀ ਵਾਰ ਹੈ ਕਿ ਕੋਈ ਸੀਐਮ ਚੰਡੀਗੜ੍ਹੋਂ ਬਾਹਰ ਨਿਕਲ ਕੇ ਸੰਗਰੂਰ ਤੋਂ ਬਾਅਦ ਜਲੰਧਰ ਦੇ ਵਿੱਚ ਆਪਣਾ ਇੱਕ ਕਿਰਾਏ ਤੇ ਘਰ ਲਵੇ ਔਰ ਉੱਥੇ ਆਪਣੇ ਪਰਿਵਾਰ ਦੇ ਨਾਲ ਰਹੇ। ਇਸ ਨੂੰ ਮਾਸਟਰ ਸਟ੍ਰੋਕ ਵੀ ਆਮ ਆਦਮੀ ਪਾਰਟੀ ਦਾ ਕਿਹਾ ਜਾ ਸਕਦਾ, ਤਾਂ ਕਿ ਸਰਕਾਰ ਤੇ ਸੰਗਠਨ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਨੇ ਇਸ ਤੇ ਵੀ ਨਜ਼ਰ ਰੱਖੀ ਜਾਏਗੀ ਔਰ ਨਾਲ ਹੀ ਨਾਲ ਲੋਕਾਂ ਦੀਆਂ ਜਿਹੜੀਆਂ ਸ਼ਿਕਾਇਤਾਂ ਨੇ ਉਹ ਵੀ ਕਿਤੇ ਨਾ ਕਿਤੇ ਮੁੱਖ ਮੰਤਰੀ ਜਦੋਂ ਜਲੰਧਰ ਹੋਣ ਵੀ ਕੀਤਾ ਜਾ ਔਰ ਦੀ ਜ਼ਮੀਨੀ ਹਕੀਕਤ ਕੀ ਹੈ, ਇਸ ਦੀ ਵੀ ਜਾਣਕਾਰੀ ਕਿਤੇ ਨਾ ਕਿਤੇ ਡਾਇਰੈਕਟ ਮੁੱਖ ਮੰਤਰੀ ਨੂੰ ਮਿਲਦੀ ਹੋਈ ਨਜ਼ਰ ਆ ਸਕਦੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਬਿਲਕੁਲ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੋ ਜਾਂਦਾ ਹੈ ਜਦੋਂ ਕੋਈ ਬਤੌਰ ਮੁੱਖ ਮੰਤਰੀ, ਸੂਬੇ ਦੇ ਮੁੱਖ ਮੰਤਰੀ ਦੇ ਤੌਰ ਤੇ ਚੰਡੀਗੜ੍ਹ ਦੇ ਵਿੱਚ ਤਾਂ ਸਾਰੇ ਹੀ ਮੁੱਖ ਮੰਤਰੀ ਹੁਣ ਤੱਕ ਰਹੇ ਨੇ ਔਰ ਨਾਲ ਹੀ ਹੁਣ ਦੂਸਰੇ ਪਾਸੇ ਸੰਗਰੂਰ ਤੋਂ ਬਾਅਦ ਜਲੰਧਰ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਰਿਹਾ ਜਾਏਗਾ। ਅੱਗੇ ਵਧਦੇ ਹਾਂ ਤਾਂ ਲੋਕ ਸਭਾ ਚੋਣਾਂ ਤੋਂ ਬਾਅਦ ਐਕਸ਼ਨ ਦੇ ਵਿੱਚ ਪੰਜਾਬ bjp ਹੈ। ਅੱਜ ਪੰਜਾਬ bjp ਦੀਆਂ ਬੈਕ ਟੂ ਬੈਕ 4 ਬੈਠਕਾਂ ਨੇ। ਸਵੇਰੇ 11 ਵਜੇ ਲੋਕ ਸਭਾ ਉਮੀਦਵਾਰਾਂ ਦੀ ਮੀਟਿੰਗ ਹੋਏਗੀ ਔਰ ਦੁਪਹਿਰ 12 ਵਜੇ ਦੱਸ ਦਈਏ ਕਿ ਜ਼ਿਲ੍ਹਾ ਪ੍ਰਧਾਨਾਂ ਦੀ ਬੈਠਕ ਹੋਏਗੀ। ਦੁਪਹਿਰ ਨੂੰ 3 ਵਜੇ bjp ਦੀ ਸੰਯੁਕਤ ਬੈਠਕ ਹੋਏਗੀ ਤਾਂ ਸ਼ਾਮ ਨੂੰ 5 ਵਜੇ ਕੋਰ ਕਮੇਟੀ ਦੀ ਬੈਠਕ ਹੈ। ਜਲੰਧਰ ਜ਼ਿਮਨੀ ਚੋਣ ਦੇ ਲਈ ਉਮੀਦਵਾਰ ਤੇ ਵੀ ਚਰਚਾ ਜਿਹੜੀ ਹੈ ਉਹ ਹੋਏਗੀ। ਸੁਭਾਵਿਕ ਤੌਰ ਤੇ ਪੰਜਾਬ bjp ਨੂੰ ਜਿੱਥੇ ਵੱਡਾ ਘਾਟਾ ਪਿਆ, ਖਾਸ ਤੌਰ ਤੇ ਜੇਕਰ ਚੋਣਾਂ ਦੇ ਨਤੀਜਿਆਂ ਦਾ ਜ਼ਿਕਰ ਕਰੀਏ 2024 ਦਾ, ਇੱਕ ਵੀ ਸੀਟ ਹਾਸਲ ਨਹੀਂ ਹੋਈ ਹੈ, ਪਰ ਵੋਟ ਸ਼ੇਅਰ ਜ਼ਰੂਰ ਵਧਿਆ ਹੈ। ਅਸੀਂ ਨਾਲੋਂ ਨਾਲ ਇਹ ਵੀ ਜ਼ਿਕਰ ਕਰ ਦਈਏ, 2022 ਦੇ ਮੁਕਾਬਲੇ ਬੇਹੱਦ ਵੱਡੇ ਪੱਧਰ ਤੇ ਵੋਟ ਸ਼ੇਅਰ ਵਧਿਆ ਹੈ। 6% ਦੇ ਕਰੀਬ 2022 ਚ ਵੋਟ ਸ਼ੇਅਰ ਸੀ bjp ਦਾ, ਪਰ ਆਉਂਦੇ ਆਉਂਦੇ 2024 ਦੇ ਵਿੱਚ ਇਹੀ ਵੋਟ ਸ਼ੇਅਰ 19% ਦੇ ਕਰੀਬ ਹੋ ਗਿਆ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲੋਂ ਵੱਖਰੇ ਤੌਰ ਤੇ ਹੋ ਕੇ ਚੋਣ ਲੜੀ ਗਈ ਸੀ bjp ਦੇ ਵੱਲੋਂ। ਸ਼੍ਰੋਮਣੀ ਅਕਾਲੀ ਦਲ ਦਾ ਮਹਿਜ਼ 13% ਤੇ ਵੋਟ ਸ਼ੇਅਰ ਜਿਹੜਾ ਹੈ ਉਹ ਆ ਕੇ ਸਿਮਟਿਆ ਸੀ। ਤਾਂ ਇੱਕ ਅਸੀਂ ਕਹਿ ਸਕਦੇ ਹਾਂ ਵੋਟ ਸ਼ੇਅਰ ਲੈਣ ਦੇ ਵਿੱਚ ਜ਼ਰੂਰ ਕਾਮਯਾਬ ਹੋਈ ਹੈ bjp, ਪਰ ਹਾਸਲ ਜਿਹੜਾ ਹੈ ਇੱਕ ਸੀਟ ਵੀ ਨਹੀਂ ਹੋਈ। ਨਪਿੰਦਰ ਬਰਾੜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਨਪਿੰਦਰ, ਬੈਕ ਟੂ ਬੈਕ ਬੈਠਕਾਂ ਹੋਣਗੀਆਂ, ਪੂਰਾ ਅਸੀਂ ਕਹਿ ਸਕਦੇ ਹਾਂ ਐਕਟਿਵ ਮੋਡ ਦੇ ਵਿੱਚ ਹੈ ਪੰਜਾਬ bjp ਔਰ ਪੂਰਾ ਜ਼ੋਰ ਲੱਗੇਗਾ ਜਲੰਧਰ ਦੀ ਜ਼ਿਮਨੀ ਚੋਣ ਜਿੱਤਣ ਦੇ ਵਿੱਚ ਵੀ।
ਦੇਖੋ, ਬਿਲਕੁਲ ਬੜੀ ਮਹੱਤਵਪੂਰਨ ਮੀਟਿੰਗ ਅੱਜ ਦੀ ਜਿਹੜੀ ਹੈ ਉਹ ਕਹੀ ਜਾ ਸਕਦੀ ਹੈ, ਕਿਉਂਕਿ ਕਰੀਬ 11 ਵਜੇ, 11 11:30 ਮੀਟਿੰਗਾਂ ਸਟਾਰਟ ਹੋ ਜਾਣਗੀਆਂ। 11 ਵਜੇ ਦਾ ਸਮਾਂ ਦਿੱਤਾ ਗਿਆ ਔਰ ਸਭ ਤੋਂ ਪਹਿਲਾਂ ਮੀਟਿੰਗ ਕੀਤੀ ਜਾਏਗੀ ਜਿਹੜੇ ਮੌਜੂਦਾ ਚੋਣਾਂ ਹੋਈਆਂ ਨੇ ਪਾਰਲੀਮੈਂਟ ਦੀਆਂ, ਉਹ ਸਾਰੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸਭ ਤੋਂ ਪਹਿਲਾਂ ਮੰਥਨ ਕਰਨ ਦੇ ਲਈ। ਉਸ ਤੋਂ ਬਾਅਦ ਦੇਖੋ ਜਿਹੜੇ ਜ਼ਿਲ੍ਹਾ ਜਿਹੜੇ ਪ੍ਰਧਾਨ ਨੇ ਉਹਨਾਂ ਦੇ ਨਾਲ ਮੀਟਿੰਗ ਹੋਏਗੀ। ਉਸ ਤੋਂ ਬਾਅਦ ਹੀ ਮੀਟਿੰਗਾਂ ਦੌਰ ਜਾਰੀ ਰਹੇਗਾ ਔਰ ਸ਼ਾਮ ਵੇਲੇ ਹੋਏਗੀ ਕੋਰ ਕਮੇਟੀ ਦੀ ਮੀਟਿੰਗ। ਦੇਖੋ, ਇੱਕ ਤਾਂ ਮੰਥਨ ਹੋਣਾ ਹੈ ਕਿ bjp ਦੀ ਜਿਹੜੀ ਮੌਜੂਦਾ ਸਥਿਤੀ ਹੈ ਪੰਜਾਬ ਦੇ ਵਿੱਚ ਉਹ ਕੀ ਹੈ ਔਰ ਜਿਹੜੇ ਵੋਟ ਪ੍ਰਤੀਸ਼ਤ ਉਸ ਨੂੰ ਲੈ ਕੇ ਚਰਚਾ ਹੋਣੀ ਆ, ਸੀਟ ਕੋਈ ਨਹੀਂ ਆਈ ਉਸ ਨੂੰ ਲੈ ਕੇ ਚਰਚਾ ਹੋਣੀ ਹੈ, ਤਾਂ ਕਿ 2027 ਨੂੰ ਲੈ ਕੇ ਪਹਿਲਾਂ ਤੋਂ ਹੀ ਰਣਨੀਤੀ ਜਿਹੜੀ ਹੈ ਉਹ ਹੁਣੇ ਤੋਂ ਮਿਹਨਤ ਜਿਹੜੀ ਸ਼ੁਰੂ ਕੀਤੀ ਜਾ ਸਕੇ। ਅਗਲੀ ਗੱਲ ਸਭ ਤੋਂ ਪਹਿਲਾਂ ਮਹੱਤਵਪੂਰਨ ਇਸ ਵੇਲੇ ਬਣ ਜਾਂਦਾ ਹੈ ਕਿ ਜਲੰਧਰ ਵੈਸਟ ਦੀ ਚੋਣ, ਜਲੰਧਰ ਵੈਸਟ ਦੇ ਵਿੱਚ ਕਿਸ ਤਰ੍ਹਾਂ bjp ਆਪਣੇ ਆਪ ਨੂੰ ਸਥਾਪਿਤ ਕਰ ਸਕਦੀ ਹੈ, bjp ਕਿਵੇਂ ਉੱਥੇ ਮਜ਼ਬੂਤੀ ਦੇ ਨਾਲ ਜਿਹੜਾ ਹੈਗਾ ਖੜ ਸਕਦੀ ਹੈ, ਉਹਨੂੰ ਲੈ ਕੇ ਅੱਜ ਚਰਚਾ ਕੀਤੀ ਜਾਣੀ ਹੈ। ਉਮੀਦਵਾਰ ਦੇ ਨਾਮ ਤੇ ਜਿਹੜਾ ਹੈਗਾ ਚਰਚਾ ਹੋਏਗੀ, ਉਸ ਤੋਂ ਅੱਗੇ ਫਾਈਨਲ ਕੀਤਾ ਜਾਣਾ ਨਾਮ, ਤਾਂ ਕਿ ਜਲਦੀ ਤੋਂ ਜਲਦੀ, ਕਿਉਂਕਿ ਦਿਨ ਜ਼ਿਆਦਾ ਨਹੀਂ ਬਚੇ, 10 ਜੁਲਾਈ ਨੂੰ VOTING ਹੈ। ਤਾਂ ਅਜਿਹੇ ਦੇ ਵਿੱਚ ਬੜੀ ਮਹੱਤਵਪੂਰਨ ਮੀਟਿੰਗ ਆਈ ਸੀ ਜਲੰਧਰ ਵੈਸਟ ਚੋਣ ਨੂੰ ਲੈ ਕੇ ਵੀ, ਉਮੀਦਵਾਰ ਨੂੰ ਲੈ ਕੇ ਵੀ ਔਰ ਪਾਰਲੀਮੈਂਟ ਚੋਣਾਂ ਜਿਹੜੀਆਂ ਲੰਘੀਆਂ ਨੇ, ਉਹਨਾਂ ਦੇ ਵਿੱਚ ਪਾਰਟੀ ਦੀ ਸਥਿਤੀ ਨੂੰ ਲੈ ਕੇ ਮੰਥਨ ਕੀਤਾ ਜਾਣਾ ਹੈ। ਜੀ।
ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਨਪਿੰਦਰ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਬਿਲਕੁਲ ਨਜ਼ਰ ਬਣੀ ਰਹੇਗੀ ਸਾਡੀ ਔਰ ਇੱਕ ਇੱਕ ਜਿਹੜੇ ਅਸੀਂ ਕਹਿ ਸਕਦੇ ਹਾਂ ਬੈਠਕਾਂ ਦੀ ਜਿਹੜੀ ਰਿਪੋਰਟ ਹੈ, ਉਹ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ ਕਿ ਕੁਝ ਘੋਖ ਕੀਤੀ ਜਾ ਰਹੀ ਹੈ, ਕਿ ਕੁਝ ਜਾਣਕਾਰੀ ਹੈ। ਉਧਰ ਕਾਂਗਰਸੀ ਐਮਪੀ ਘੁਬਾਇਆ ਦੇ ਬਿਆਨ ਤੇ ਵਿਵਾਦ ਹੋਇਆ ਹੈ। ਆਮ ਆਦਮੀ ਪਾਰਟੀ ਨੇ ਦੱਸਦੀ ਕਿ ਸ਼ੇਰ ਸਿੰਘ ਘੁਬਾਇਆ ਤੇ ਸਵਾਲ ਚੁੱਕੇ ਨੇ ਕਿ ਵੋਟਰਾਂ ਨੂੰ ਧਮਕਾਉਣਾ ਸੰਵਿਧਾਨ ਦੀ ਉਲੰਘਣਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਹੈ ਤਾਂ ਕਾਂਗਰਸ ਨੂੰ ਸੰਵਿਧਾਨ ਦੇ ਵਿੱਚ ਭਰੋਸਾ ਨਹੀਂ ਹੈ, ਘੁਬਾਇਆ ਦੇ ਸਿਰ ਚੜ੍ਹ ਕੇ ਹੰਕਾਰ ਬੋਲ ਰਿਹਾ ਹੈ। ਆਮ ਆਦਮੀ ਪਾਰਟੀ ਦਾ ਇਹ ਦਾਅਵਾ ਕਿ ਵੋਟਰਾਂ ਨੂੰ ਧਮਕਾਉਣਾ ਗੈਰ ਸੰਵਿਧਾਨਿਕ ਰਵੱਈਆ ਹੈ। ਤਾਂ ਘੁਬਾਇਆ ਤੇ ਕਾਂਗਰਸ ਨੂੰ ਮਾਫੀ ਮੰਗਣੀ ਚਾਹੀਦੀ ਹੈ। ਸ਼ੇਰ ਸਿੰਘ ਘੁਬਾਇਆ ਨੇ ਦੱਸਦੇ ਕਿ ਵੋਟ ਪਾਉਣ ਵਾਲਿਆਂ ਦੀ ਪਛਾਣ ਕਰਾਉਣ ਦੀ ਗੱਲ ਕਹੀ ਸੀ, ਜਿਸ ਤੋਂ ਬਾਅਦ ਇਹ ਬਿਆਨ।
ਮੈਨੂੰ 30 ਸਾਲ, 32 ਸਾਲ ਸਿਆਸਤ ਹੋ ਗਏ ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ, ਕੌਣ, ਕਿਉਂਕਿ ਵੋਟ ਜਿਹਨੇ ਵੋਟ ਜਿਹੜਾ ਪਾਉਂਦਾ ਹੈ, ਉਹਦੇ ਪਿੱਛੇ ਸਾਰੇ ਦੇ ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋਵੇ ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਜਿਹਨੇ ਵੋਟ ਪਾਈ ਹੈ, ਨਹੀਂ ਪਾਈ, ਅਸੀਂ ਇਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ, ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਹਨਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ ਮੋਢਾ ਜੋੜਿਆ।
ਵੋਟਰਾਂ ਨੂੰ ਧਮਕਾਉਣਾ ਇਹ ਸਿੱਧੇ ਤੌਰ ਤੇ ਜਿਹੜਾ ਕਨਸਟੀਟਿਊਸ਼ਨਲ ਵਾਇਲੇਸ਼ਨ ਹੈ। ਕਾਂਗਰਸ ਦੀ ਉਹ ਮਾਨਸਿਕਤਾ, ਇਹਨਾਂ ਦਾ ਸੰਵਿਧਾਨ 'ਚ ਕੋਈ ਭਰੋਸਾ ਹੀ ਨਹੀਂ ਹੈ। ਹਾਲਾਂਕਿ ਥੋੜੇ ਦਿਨ ਬਾਅਦ ਘੁਬਾਇਆ ਸਾਹਿਬ ਨੇ ਸੰਵਿਧਾਨ ਦੀ ਸਹੁੰ ਵੀ ਚੁੱਕਣੀ ਹੈ ਬਤੌਰ ਮੈਂਬਰ ਪਾਰਲੀਮੈਂਟ, ਲੇਕਿਨ ਅਹੰਕਾਰ ਸਿਰ ਚੜ੍ਹ ਕੇ ਬੋਲ ਰਿਹਾ ਹੈ। ਇਸ ਤਰੀਕੇ ਨਾਲ ਵੋਟਰਾਂ ਨੂੰ ਧਮਕਾਉਣਾ ਕਿ ਕਿੰਨੇ ਵੋਟ ਪਾਈ ਹੈ, ਕਿੰਨੇ ਨਹੀਂ ਪਾਈ, ਮੈਂ ਦੇਖ ਲੂੰਗਾ, ਮੈਨੂੰ ਲੱਗਦਾ ਸਿੱਧਾ ਸਿੱਧਾ ਅਨਡੈਮੋਕ੍ਰੈਟਿਕ ਹੈ, ਅਹੰਕਾਰੀ ਰਵੱਈਆ, ਅਨਕਨਸਟੀਟਿਊਸ਼ਨਲ ਵੀ ਹੈ। ਔਰ ਆਮ ਆਦਮੀ ਪਾਰਟੀ ਸਿਰੇ ਤੋਂ ਇਸ ਤੋਂ ਕੰਡੈਮ ਵੀ ਕਰਦੀ ਹੈ, ਪਰ ਇਸ ਗੱਲ ਦੀ ਮੰਗ ਵੀ ਕਰਦੀ ਹੈ ਕਿ ਸ਼ੇਰ ਸਿੰਘ ਘੁਬਾਇਆ ਨੂੰ ਆਪਣੇ ਇਸ ਬਿਆਨ ਲਈ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਔਰ ਸਾਰੀ ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ।
ਅੱਗੇ ਵਧਾਂਗੇ ਤਾਂ ਮੰਤਰੀ ਅਨਮੋਲ ਗਗਨ ਮਾਨ ਦੇ ਵਿਆਹ ਦੀਆਂ ਰੌਣਕਾਂ ਨਜ਼ਰ ਆ ਰਹੀਆਂ ਨੇ। ਅਨਮੋਲ ਗਗਨ ਮਾਨ ਨੇ ਦੱਸਦੇ ਕਿ ਹੱਥਾਂ ਤੇ ਮਹਿੰਦੀ ਲਵਾਈ ਹੈ। ਕੱਲ ਅਨਮੋਲ ਗਗਨ ਮਾਨ ਦਾ ਵਿਆਹ ਹੈ। ਜ਼ੀਰਕਪੁਰ ਦੇ ਇੱਕ ਪੈਲੇਸ ਦੇ ਵਿੱਚ ਵਿਆਹ ਹੋਏਗਾ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਹੋਣ ਵਾਲਾ ਹਮਸਫਰ ਪੇਸ਼ੇ ਦੇ ਵਜੋਂ ਵਕੀਲ ਹੈ ਤੇ ਵਿਆਹ ਸਮਾਗਮ ਜ਼ੀਰਕਪੁਰ ਦੇ ਇੱਕ ਪੈਲੇਸ 'ਚ ਰੱਖਿਆ ਗਿਆ ਹੈ। ਸਾਰੇ ਹੀ ਪ੍ਰੋਗਰਾਮ ਇੱਥੇ ਹੀ ਹੋਣਗੇ। ਉਹਨਾਂ ਦਾ ਸਹੁਰਾ ਪਰਿਵਾਰ ਮਲੋਟ ਦੇ ਨਾਲ ਸੰਬੰਧਿਤ ਹੈ ਤੇ ਮੌਜੂਦਾ ਸਮੇਂ ਚੰਡੀਗੜ੍ਹ ਦੇ ਵਿੱਚ ਪਰਿਵਾਰ ਰਹਿ ਰਿਹਾ ਹੈ। ਤਾਂ ਅਨਮੋਲ ਗਗਨ ਮਾਨ ਨੇ ਖਰੜ ਵਿਧਾਨ ਸਭਾ ਹਲਕੇ ਤੋਂ ਸਾਲ 2022 ਦੇ ਵਿੱਚ ਦੱਸਦੇ ਕਿ ਪਹਿਲੀ ਵਾਰ ਵਿਧਾਨ ਸਭਾ ਚੋਣ ਲੜੀ, ਜਿੱਤੀ। ਨਾਲ ਹੀ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਉਹਨਾਂ ਨੂੰ ਕੈਬਨਿਟ ਮੰਤਰੀ ਦਾ ਅਹੁਦਾ ਮਿਲਿਆ। ਇਸ ਤੋਂ ਪਹਿਲਾਂ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਅਤੇ ਗੁਰਮੀਤ ਸਿੰਘ ਮੀਤ ਹੇਅਰ ਦਾ ਵਿਆਹ ਹੋਇਆ ਸੀ। ਇਸ ਤੋਂ ਇਲਾਵਾ ਕਈ ਵਿਧਾਇਕਾਂ ਦੇ ਵਿਆਹ ਵੀ ਹੋ ਚੁੱਕੇ।